ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਗੁਰਦਾਸਪੁਰ ਸ਼ਹਿਰ ਦੇ ਇੱਕ ਨੌਜਵਾਨ ਪੰਕਜ ਸ਼ਰਮਾ ਦੀ, ਜੋ ਕਿ ਨਸ਼ੇ ਦੀ ਚਪੇਟ ਵਿੱਚ ਆ ਚੁੱਕਿਆ ਹੈ। ਗੱਲਬਾਤ ਦੌਰਾਨ ਇਸ ਨੌਜਵਾਨ ਨੇ ਦੱਸਿਆ ਕਿ ਉਸ ਦੇ ਮਾਤਾ ਪਿਤਾ ਦੀ ਬਹੁਤ ਸਮਾਂ ਪਹਿਲਾਂ ਮੌਤ ਹੋ ਗਈ ਔਰ ਉਹ ਨਸ਼ੇ ਦੀ ਚਪੇਟ ਵਿੱਚ ਆ ਗਿਆ। ਪੰਕਜ ਸ਼ਰਮਾ ਦੀ ਹਾਲਤ ਇੰਨੀ ਕੁ ਜ਼ਿਆਦਾ ਮਾੜੀ ਹੈ ਕਿ ਉਹ ਘਰ ਵਿੱਚ ਇਕੱਲਾ ਰਹਿੰਦਾ ਹੈ। ਉਸ ਦੀ ਇੱਕ ਭੈਣ ਹੈ, ਪਰ ਉਹ ਉਸ ਦੀਆਂ ਬੁਰੀਆਂ ਆਦਤਾਂ ਕਰਕੇ ਉਸ ਤੋਂ ਕੋਹਾਂ ਦੂਰ ਜਾ ਚੁੱਕੀ ਹੈ ਔਰ ਉਸ ਨੂੰ ਬਿਲਕੁਲ ਵੀ ਨਹੀਂ ਮਿਲਦੀ ਵਰਤਦੀ। ਗੱਲਬਾਤ ਦੌਰਾਨ ਇਸ ਨੌਜਵਾਨ ਨੇ ਕਿਹਾ ਕਿ ਉਹ ਨਸ਼ਾ ਛੱਡਣਾ ਚਾਹੁੰਦਾ ਹੈ, ਪਰ ਉਸ ਕੋਲ ਇਲਾਜ ਵਾਸਤੇ ਪੈਸੇ ਨਹੀਂ ਹਨ। ਘਰ ਦੀ ਹਾਲਤ ਇੰਨੀ ਜ਼ਿਆਦਾ ਬੱਤਰ ਹੋ ਚੁੱਕੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਘਰ ਦੀ ਛੱਤ ਵੀ ਡਿੱਗ ਪਈ, ਜਿਸ ਦਾ ਇੱਕ ਬਾਲਾ ਇਸ ਨੌਜਵਾਨ ਦੀ ਪਿੱਠ ਵਿੱਚ ਆ ਵੱਜਾ, ਜਿਸ ਕਰਕੇ ਇਹ ਮਿਹਨਤ ਮਜ਼ਦੂਰੀ ਵੀ ਕਰਨ ਤੋਂ ਅਸਮਰੱਥ ਹੋ ਚੁੱਕਿਆ ਹੈ। ਗੱਲਬਾਤ ਦੌਰਾਨ ਇਸ ਨੌਜਵਾਨ ਨੇ ਜ਼ਿਲ੍ਹਾ ਪੁਲਿਸ ਅਤੇ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਉਸ ਦੀ ਮਦਦ ਕੀਤੀ ਜਾਵੇ। ਉੱਥੇ ਹੀ ਗੱਲਬਾਤ ਦੌਰਾਨ ਪੰਕਜ ਸ਼ਰਮਾ ਦੇ ਮੁਹੱਲਾ ਨਿਵਾਸੀਆਂ ਨੇ ਵੀ ਜ਼ਿਲ੍ਹਾ ਪੁਲਿਸ ਅਤੇ ਪ੍ਰਸ਼ਾਸਨ ਤੋਂ ਇਹ ਮਦਦ ਦੀ ਅਪੀਲ ਕੀਤੀ ਹੈ ਕਿ ਇਸ ਨੌਜਵਾਨ ਨੂੰ ਕਿਸੇ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾ ਕੇ ਇਸ ਦਾ ਇਲਾਜ ਕਰਵਾ ਦਿੱਤਾ ਜਾਵੇ, ਤਾਂ ਜੋ ਇਹ ਨੌਜਵਾਨ ਮੁੜ ਤੋਂ ਚੰਗੀ ਜ਼ਿੰਦਗੀ ਜੀ ਸਕੇ।
ਹਾਂਜੀ, ਕੀ ਨਾਂ ਹੈ?
ਸਰ, ਮੇਰਾ ਨਾਮ ਪੰਕਜ ਸ਼ਰਮਾ ਹੈ।
ਕਿੱਥੇ ਘਰ ਆ?
ਸਰ, ਮੋਨੀ ਡਿਪੂ ਵਾਲੀ ਗਲੀ, ਸੰਗਲਪੁਰਾ ਮੁਹੱਲਾ।
ਤੇ ਕੀ ਸਮੱਸਿਆ ਰਹੀ, ਮਾਤਾ ਪਿਤਾ ਦੀ ਕਦੋਂ ਮੌਤ ਹੋਈ?
ਸਰ, 15 ਸਾਲ ਪਹਿਲਾਂ ਮਾਤਾ ਦੀ ਡੈਥ ਹੋਈ ਸਰ, 5 ਸਾਲ ਬਾਅਦ ਮੇਰੇ ਪਾਪਾ ਦੀ ਡੈਥ ਹੋਈ ਸਰ।
ਤੇ ਹੁਣ ਕੀ ਸਮੱਸਿਆ ਆ ਰਹੀ ਹੈ, ਤੁਸੀਂ ਨਸ਼ਾ 'ਚ ਕਿਵੇਂ ਪੈ ਗਏ?
ਸਰ, ਉਹ ਬਹਿਣੀ ਖਲੋਣੀ ਉੱਦਾਂ ਦੀ ਸੀ ਅਤੇ ਸਰ ਉਹਦੇ ਕਾਰਨ ਮੈਂ ਪੈ ਗਿਆ
ਘਰ ਨੂੰ ਵੀ ਤੁਹਾਡੇ ਅੱਗ ਲੱਗੀ ਹੈ?
ਸਰ, ਘਰ ਨੂੰ ਅੱਗ ਲੱਗੀ ਹੈ, ਤੁਹਾਡੇ ਸਾਹਮਣੇ ਸਰ, ਤੁਹਾਨੂੰ ਦਿਖਾ ਤਾ ਸਾਰਾ ਸਰ, ਸਾਰਾ ਮੇਰਾ ਸਮਾਨ, ਮੇਰੇ ਕੱਪੜੇ ਤੱਕ ਸਰ ਸੜ ਗਏ ਆ। ਇਹ ਦੇਖੋ ਕਿੱਦਾਂ ਦੇ ਮੈਂ ਕੱਪੜੇ ਪਾਏ ਸਰ।
ਹੁਣ ਤੁਸੀਂ ਨਸ਼ਾ ਛੱਡਣਾ ਚਾਹੁੰਦੇ ਹੋ?
ਨਸ਼ਾ ਛੱਡਣਾ ਚਾਹੁੰਦਾ ਸਰ ਮੈਂ।
ਤੇ ਰੋਟੀ ਪਾਣੀ ਫਿਰ ਕਿੱਦਾਂ ਖਾਣਾ?
ਰੋਟੀ ਪਾਣੀ ਸਰ ਮਿਲ ਜੇ ਕਿਤੇ, ਲੰਗਰ ਲੂੰਗਰ ਲੱਗਾ ਹੋਏ ਤਾਂ ਖਾ ਲਈ ਦੀ ਆ।
ਕੰਮ ਕੁਮ ਕਰਦੇ ਹੋ ਕੋਈ?
ਹਾਂਜੀ ਭਾਈ, ਮੇਰੀ ਲੱਕ 'ਤੇ ਸੱਟ ਲੱਗੀ, ਮੈਂ ਨਹੀਂ ਹੁੰਦਾ ਮੇਰੇ ਕੋਲ ਕੰਮ।
ਕਿਵੇਂ ਲੱਗੀ ਸੱਟ?
ਸਰ, ਗਾਡਰ ਜਿਹਾ ਵੱਜ ਗਿਆ ਸੀ।
ਛੱਤ ਡਿੱਗੀ ਹੈ?
ਹਾਂਜੀ।
ਕੀ ਅਪੀਲ ਕਰਦੇ ਹੋ ਸਮਾਜ ਸੇਵੀ ਸੰਸਥਾਵਾਂ ਨੂੰ?
ਸਰ, ਮੈਂ ਇਹੀ ਅਪੀਲ ਕਰਾਂਗਾ ਕਿ ਮੇਰੀ ਥੋੜ੍ਹੀ ਜਿਹੀ ਮਦਦ ਕੀਤੀ ਜਾਵੇ ਅਤੇ ਮੈਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਕੱਢਿਆ ਜਾਵੇ।
ਹਾਂਜੀ ਭਾਈ, ਦੱਸ ਦਿਓ ਕੀ ਨਾਂ ਹੈ?
ਮੇਰਾ ਨਾਮ ਭਾਜੀ ਪਿੰਕਾ ਜੇ, ਮੈਂ ਸੰਗਲਪੁਰ ਰੋਡ ਦਾ ਰਹਿਣ ਵਾਲਾ ਅਤੇ ਇਹ ਪੰਕਜ ਸ਼ਰਮਾ ਮੁੰਡਾ ਅਤੇ ਇਹ ਨਸ਼ੇ ਨੁਸ਼ੇ ਦੀ ਦਲਦਲ ਦੇ ਵਿੱਚ ਪੈ ਗਿਆ ਦਾ ਅਤੇ ਇਹ ਨਸ਼ਾ ਛੱਡਣਾ ਚਾਹੁੰਦਾ ਅਤੇ ਇਹਦੀ ਇੰਨੀ ਕੁ ਆਰਥਿਕ ਨਹੀਂ ਹੈਗੀ ਕਿ ਪੈਸਾ ਇਨਕਮ ਨਹੀਂ ਹੈਗੀ ਕਿ ਇਹ ਕਿਸੇ ਤਰੀਕੇ ਦਾ ਨਸ਼ਾ ਛੱਡ ਸਕੇ। ਇਹਨੇ ਮੇਰੇ ਅੱਗੇ ਅਪੀਲ ਕੀਤੀ ਕਿ ਮੈਂ ਨਸ਼ਾ ਛੱਡਣਾ ਚਾਹੁੰਦਾ। ਇਹਦੀ ਗੱਲ ਕਰਨ ਦੇ ਨਾਲ ਮੈਂ ਤੁਹਾਡੇ ਨਾਲ ਮਿਲਿਆ ਕਿ ਭਾਜੀ ਇਹਦਾ ਹੱਲ ਕਰੋ ਕੁਛ, ਇਹਦਾ ਨਸ਼ਾ ਨੁਸ਼ਾ ਛਡਾਇਆ ਜਾਏ।
ਤੇ ਤੁਸੀਂ ਬੜੀ ਵਧੀਆ ਖਬਰਾਂ ਕਰਦੇ ਹੋ ਤੇ ਮੈਂ ਤੁਹਾਡੀ ਖਬਰਾਂ।
ਸਮੱਸਿਆ ਮੇਨ ਨੂੰ ਆਈ ਕਿ ਇਹਦੇ ਮਾਤਾ ਪਿਤਾ ਦੀ ਡੈਥ?
ਇਹਦੀ ਮੰਮੀ ਦੀ, ਇਹਦੇ ਡੈਡੀ ਦੀ ਡੈਥ, ਸੌਰੀ, ਇਹਦੀ ਮੰਮੀ ਦੀ ਪਹਿਲਾਂ ਹੋ ਗਈ ਕਿ 15 ਕੁ ਸਾਲ ਪਹਿਲਾਂ ਡੈਥ ਹੋਈ ਤੇ ਮੰਮੀ ਇਹਦੀ ਦੀ ਹੁਣ ਕੋਈ 4-5 ਸਾਲ ਪਹਿਲਾਂ ਫਾਦਰ ਸਾਹਿਬ ਦੀ ਡੈਥ ਹੋ ਗਈ। ਫਿਰ ਇਹਦਾ ਦਾਦਾ ਸੀ, ਉਹਦੇ ਸਹਾਰਾ ਹੈਗਾ ਸੀ ਮਾੜਾ ਮੋਟਾ, ਤੇ ਉਹ ਵੀ ਘਰੋਂ ਇੱਦਾਂ ਹੀ ਨਿਕਲ ਨੁਕਲ ਗਿਆ, ਉਹਦਾ ਪਤਾ ਨਹੀਂ ਲੱਗਾ ਕਿੱਧਰ ਚੱਲ ਗਿਆ। ਤੇ ਹੁਣ ਘਰ ਇਹਨੇ ਮੇਰੇ ਨਾਲ ਗੱਲ ਕੀਤੀ, ਮੇਰੇ ਘਰ ਨੂੰ ਅੱਗ ਲੱਗ ਗਈ ਹੈ।
ਘਰ ਵੀ ਇਹਨਾਂ ਦਾ ਦੱਸ ਰਹੇ। ਡਿੱਗੀ ਵੀ ਛੱਤ?
ਇਹ ਛੱਤ ਡਿੱਗ ਗਈ ਤੇ ਲੱਕ ਤੇ ਗਾਡਰ ਵੱਜਾ, ਉਦੋਂ ਵੀ ਵਾਹਵਾ ਮਿਲਾਉਂਦਾ ਰਿਹਾ ਇੱਥੋਂ। ਤੇ ਉਸ ਤੋਂ ਬਾਅਦ ਹੁਣ ਇਹਦਾ ਤੁਸੀਂ ਵੇਖ ਲਿਆ ਘਰ ਦੇ ਹਾਲਾਤ, ਰੋਟੀ ਦਾ ਇਹਨੂੰ ਸ਼ਾਮ ਦਾ ਪਤਾ ਨਹੀਂ, ਦਿਨ ਦਾ ਪਤਾ ਨਹੀਂ, ਕਿੱਧਰੋਂ ਖਾਣੀ ਕਿੱਧਰੋਂ ਨਹੀਂ। ਤੇ ਤਾਂ ਕਰਕੇ ਭਾਜੀ ਇਹਦੀ ਮਦਦ ਕੀਤੀ ਜਾਏ। ਮੈਂ ਕਹਿੰਦਾ ਇਹਨਾਂ ਨੂੰ ਨਸ਼ਾ ਛਡਾਊ ਕੇਂਦਰ ਭੇਜਿਆ ਜਾਏ ਤੇ ਆਪੇ ਖੁਦ ਛੱਡਣਾ ਚਾਹੁੰਦਾ, ਤੇ ਜਿਹੜਾ ਬੰਦਾ ਖੁਦ ਛੱਡਣਾ ਚਾਹੇ ਤੁਹਾਨੂੰ ਪਤਾ ਉਹ ਛੱਡ ਸਕਦਾ। ਤੇ ਜਾਂ ਇਹਨਾਂ ਕਿ ਇੱਕ ਜਿਹੜਾ ਕਹਿੰਦਾ ਕਿ ਮੈਂ ਨਹੀਂ ਛੱਡਣਾ ਤੇ ਉਹਨੂੰ ਧੱਕੇ ਨਾਲ ਕਰਾਓ ਤੇ ਉਹ ਨਹੀਂ ਛਡਾਉਂਦਾ। ਇਹ ਕਹਿ ਰਿਹਾ ਮੂੰਹੋਂ ਮੈਂ ਛੱਡਣਾ ਚਾਹੁੰਦਾ, ਤਾਂ ਟਾਈਮ ਦਵਾ ਕੇ ਕਿਤੇ ਮੈਂ ਕਹਿੰਦਾ ਛੱਡਿਆ ਜਾਏ ਤੇ ਇਹ ਵੀ ਕਿਤੇ ਬੰਦੇ ਦੀ ਜੂਨ 'ਚ ਆਏ।
ਸਮਾਜ ਸੇਵੀ ਸੰਸਥਾਵਾਂ ਨੂੰ ਕੀ ਅਪੀਲ ਕਰਦੇ?
ਕੀ ਅਪੀਲ ਕਰਦੇ?
ਮੈਂ ਭਾਜੀ ਇਹ ਅਪੀਲ ਕਰਨਾ ਚਾਹੁੰਦਾ ਕਿ ਜਿਹੜਾ ਵੀ ਤਾਂ ਇਹ ਦੇਖ ਰਿਹਾ ਵੀਡੀਓ ਤੇ ਇਹਦੀ ਵੱਧ ਤੋਂ ਵੱਧ ਮਦਦ ਕਰੋ ਤੇ ਇਹ ਗਰੀਬ ਆ ਵਿਚਾਰਾ, ਇਹਦੇ ਜਿੰਨੀ ਜਿੱਥੋਂ ਤੱਕ ਭਾਜੀ ਹੁੰਦੀ ਇਹਦੀ ਮਦਦ ਕੀਤੀ ਜਾਏ। ਨਸ਼ਾ ਛੱਡਣ ਤੋਂ ਬਾਅਦ ਜਦੋਂ ਨਸ਼ਾ ਛੱਡ ਦਿੰਦਾ ਫੇਰ ਤੇ ਇਹਦੀ ਮਦਦ ਕੀਤੀ ਜਾਏ। ਤੇ ਤੁਸੀਂ ਵੇਖ ਹੀ ਲਏ ਇਹਦੇ ਹਾਲਾਤ ਸਾਰੇ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਬੰਦਾ ਨਸ਼ਾ ਕਰਦਾ ਵਾ, ਨਸ਼ਾ ਛੱਡਣਾ ਚਾਹੁੰਦਾ, ਨਸ਼ੇ ਦੀ ਦਲਦਲ ਚੋਂ ਬਾਹਰ ਆਉਣਾ ਚਾਹੁੰਦਾ ਤੇ ਇਹ ਨਸ਼ਾ ਛੱਡ ਦੇ ਤੇ ਵਧੀਆ ਬੰਦਿਆਂ ਦੀ ਜੂਨ ਚ ਆਏ ਆ ਵੀ।
ਠੀਕ।
ਕਿੰਨੀ ਕੁ ਦੇਰ ਹੋ ਗਈ ਤੁਸੀਂ ਇਹਨੂੰ ਜਾਣਦੇ ਹੋ?
ਇਹ ਮੇਰੇ ਵਾਹਵਾ ਟਾਈਮ ਦਾ ਜਾਣਦਾ, ਛੋਟੇ ਹੁੰਦੇ ਤੋਂ ਜਾਣਦਾ ਇਹਨੂੰ ਮੈਂ।
ਤੇ ਫਿਰ ਨਸ਼ੇ 'ਚ ਹੁਣ ਹੀ ਪੈ ਗਿਆ?
ਇਹ ਭਾਜੀ ਇਹਨੂੰ ਮੈਂ ਨਾ ਪਹਿਲਾਂ ਤਾਂ ਨਹੀਂ ਵੇਖਦਾ ਰਿਹਾ ਇਹਨੂੰ, ਕੋਈ ਹੋਈ ਚੱਲਾ। ਇਹ ਆਪਣੀ ਮੰਮੀ ਦੀ ਡੈਥ ਤੋਂ ਬਾਅਦ ਇਹਨੇ ਐਂ ਪੂਰਾ ਜ਼ੋਰ ਕੇ ਨਸ਼ਾ ਕੀਤਾ ਇਹਨੇ, ਡੈਡੀ ਆਪਣੇ ਦੀ ਮੌਤ ਤੋਂ ਬਾਅਦ।
ਜਦੋਂ ਕੋਈ ਸਮਝਾਉਣ ਵਾਲਾ ਨਾ ਰਿਹਾ ਸਿਰ ਤੇ।
ਮੈਂ ਇਹਦੀ ਭਾਜੀ ਇਹਦੀ ਸਿਸਟਰ ਸੀ, ਉਹਦੇ ਵੀ ਵਿਆਹ ਮੇਰੇ ਖਿਆਲ ਦੇ ਨਾਲ ਹੋ ਗਏ 7-8 ਸਾਲ ਹੋ ਗਏ ਨਾ, ਤੇ ਉਹ ਵੀ ਭਾਜੀ ਹੁਣ ਆਉਂਦੀ ਨਹੀਂ, ਜਦੋਂ ਆਏਗੀ ਘਰ ਇੱਥੇ ਇਹਨੂੰ ਵੇਖ ਲੈ ਕਿ ਹਾਲਾਤ ਇੱਦਾਂ ਦੇ ਤੇ ਬਹਿਣ ਖਲੋਣ ਦੀ ਨਹੀਂ ਗੱਲ, ਬਹਿਣ ਖਲੋਣ ਦੀ ਨਹੀਂ ਗੱਲ, ਆਏ ਕਿੱਧਰ ਮਾਮਾ, ਨਸ਼ਾ ਹੀ ਕਰਨਾ 24 ਘੰਟੇ ਇੱਥੇ ਆਉਣਾ ਕਿੱਧਰ।
ਜਗ੍ਹਾ ਹੀ ਨਹੀਂ ਹੈਗੀ ਬਹਿਣ।
ਤੇ ਇਹਦੀ ਮਦਦ ਕੀਤੀ ਜਾਏ, ਇਹਨੂੰ ਨਸ਼ਾ ਛਡਾਊ ਸੈਂਟਰ ਉੱਥੇ ਦਾਖਲ ਕਰਾਇਆ ਜਾਏ ਤੇ ਇਹਦਾ ਨਸ਼ਾ ਛਡਾਇਆ ਜਾਏ।
ਠੀਕ।